ਮਨ ਬਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਕਿਰਪਾ ਉਦੋਂ ਸਮਝਣੀ ਚਾਹੀਏ ਜਦੋਂ ਸਤ ਸੰਗਤ ਜੀ ਮਨ ਦੇ ਅੰਦਰ ਕਿਸੇ ਬਾਰੇ ਬੁਰਿਆਈ ਨਾ ਫੁਰੇ, ਮਨ ਦੇ ਅੰਦਰ ਸਤ ਸੰਗਤ ਜੀ ਵਿਕਾਰ ਨਾ ਫੁਰਨ, ਉਸ ਵੇਲੇ ਸਤ ਸੰਗਤ ਜੀ ਸਮਝ ਲਓ ਬਈ ਸਤਿਗੁਰੂ ਮਹਾਰਾਜ ਦੀ ਸਹਿਜੇ ਸਹਿਜੇ ਕਿਰਪਾ ਹੋ ਰਹੀ ਹੈ। ਮਨ ਦੀ ਜਿੰਨਾ ਮਤ ਜਿੰਨਾ ਚਿਰ ਹੈ, ਓਨਾ ਚਿਰ ਸਤ ਸੰਗਤ ਜੀ ਸਮਝ ਲਓ ਹਲੇ ਕਿਰਪਾ ਨਹੀਂ ਮਹਾਰਾਜ ਜੀ ਦੀ। ਮਨ ਕੀ ਮਤ ਤਿਆਗੋ ਹਰ ਜਨ, ਏਹਾ ਬਾਤ ਕਠੈਨੀ। ਇਹ ਸਭ ਤੋਂ ਵੱਡੀ ਕਠਿਨ ਬਾਤ ਹੈ, ਮਨ ਦੀ ਮੱਤ ਨਹੀਂ ਛੱਡੀ ਜਾਂਦੀ। ਜਿੱਦਣ ਮਨ ਦੀ ਮੱਤ ਛੁੱਟ ਗਈ, ਗੁਰਮਤ ਧਾਰ ਲਈ, ਉਦਣ ਹੀ ਮਨ ਕਟਕ ਦੇਣੇ ਸਤ ਸੰਗਤ ਜੀ ਇਕਾਗਰ ਹੋ ਜਾਵੇਗਾ। ਗੁਰੂ ਕੀ ਮੱਤ ਦੇ ਅੰਦਰ ਸਥਿਤ ਹੋਣਾ ਹੀ ਮਨ ਦੀ ਇਕਾਗਰਤਾ ਹੈ। ਵਾਸਤਵ ਵਿੱਚ ਮਨ ਸਤ ਸੰਗਤ ਜੀ ਪ੍ਰਵਾਹ ਰੂਪ ਹੈ। ਮਨ ਕਾ ਸੁਭਾਉ ਸਤੋ ਅੰਸ਼ ਭੂਤੰ ਕੀ ਜੋ ਹੈ, ਤਾਤੇ ਅੰਤਸ਼ਕਰਨ ਭਇਓ ਹੈ। ਜਿਵੇਂ ਸਤ ਸੰਗਤ ਜੀ ਪ੍ਰਵਾਹ ਜਲ ਦਾ ਨਾਂ ਨਹੀਂ ਹੈ, ਜਲ ਤਾਂ ਸਰੋਵਰ 'ਚ ਵੀ ਖੜਾ ਹੁੰਦਾ ਹੈ। ਜਦੋਂ ਚੱਲਦਾ ਜਲ ਉਦੋਂ ਆਪਾਂ ਕਹਿੰਦੇ ਆ ਵੀ ਇਹ ਜਲ ਦਾ ਪ੍ਰਵਾਹ ਹੈ। ਪ੍ਰਵਾਹ ਕੀੜਿਆਂ ਦਾ ਵੀ ਹੈ, ਤੁਰੇ ਜਾਂਦੇ ਨੇ, ਉਦੋਂ ਆਪਾਂ ਕਹਿੰਦੇ ਆ ਇਹ ਕੀੜਿਆਂ ਦਾ ਪ੍ਰਵਾਹ ਜਾ ਰਿਹਾ ਹੈ। ਇਸੇ ਕਰਕੇ ਖਾਲਸਾ ਜੀ ਹੁਣ ਜੇ ਕੀੜੇ ਖੜ ਜਾਣ ਤਾਂ ਪ੍ਰਵਾਹ ਤਾਂ ਨਹੀਂ ਰਹਿਣਾ, ਕੀੜੇ ਰਹਿ ਜਾਣਗੇ। ਜੇ ਜਲ ਖੜ ਜਾਵੇ ਪ੍ਰਵਾਹ ਨਹੀਂ ਰਹੇਗਾ, ਜਲ ਰਹਿ ਜਾਵੇਗਾ। ਇਸੇ ਤਰ੍ਹਾਂ ਖਾਲਸਾ ਜੀ ਮਨ ਇੱਕ ਪ੍ਰਵਾਹ ਹੈ। ਸੋ ਐਸੇ ਸਤ ਸੰਗਤ ਜੀ ਅੰਤਸ਼ਕਰਨ ਦੀ ਸੰਕਲਪ ਪੂਰਬ ਜਿਹੜੀ ਬਿਰਤੀ ਹੈ, ਸੰਕਲਪੋ ਵਿਕਲਪੋ ਹੀ ਮਨਾ, ਦਾਂਤੀਆਂ ਨੇ ਲੱਛਣ ਕੀਤੇ ਨੇ। ਜਿਹੜਾ ਸੰਕਲਪ ਤੇ ਸੰਕਲਪ ਹਰ ਵੇਲੇ ਉੱਠੀ ਜਾਂਦਾ, ਇਹੀ ਮਨ ਹੈ। ਔਰ ਇਹ ਜਿਹੜਾ ਸਤ ਸੰਗਤ ਜੀ ਸੰਕਲਪ ਹੈ, ਆਪਾਂ ਨੂੰ ਹਮੇਸ਼ਾ ਵਾਸਤੇ ਆਯੂ ਦੇ ਅਨੁਸਾਰ ਸੰਕਲਪ ਬਦਲਦੇ ਰਹਿੰਦੇ ਨੇ। ਬਾਲਕ ਅਵਸਥਾ 'ਚ ਮਨ ਦੇ ਸੰਕਲਪ ਖਾਣ ਪੀਣ ਦੇ ਬੱਚਿਆਂ ਨੂੰ ਹੁੰਦੇ ਨੇ। ਜਦੋਂ ਯੁਵਾ ਅਵਸਥਾ ਆ ਜਾਂਦੀ ਉਦੋਂ ਵਿਸ਼ੇ ਵਿਕਾਰਾਂ ਦੇ ਸੰਕਲਪ ਫੁਰਨ ਲੱਗ ਜਾਂਦੇ ਆ। ਜਦੋਂ ਸਤ ਸੰਗਤ ਜੀ ਪ੍ਰੌਢਿਆ ਬਿਰਧ ਅਵਸਥਾ ਆਉਂਦੀ ਹੈ, ਉਦੋਂ ਫਿਰ ਝੁਰਦਾ, ਨਾਲ ਹੀ ਸਤ ਸੰਗਤ ਜੀ ਮਾਇਆ ਸੰਚਿਤ ਕਰਨ ਦੀ ਤ੍ਰਿਸ਼ਨਾ ਦੇ ਸੰਕਲਪ ਫੁਰਨ ਲੱਗ ਜਾਂਦੇ ਬਹੁਤੇ। ਜਿਉਂ-ਜਿਉਂ ਉਮਰ ਜ਼ਿਆਦੇ ਵਧੂ, ਤਿਉਂ-ਤਿਉਂ ਤ੍ਰਿਸ਼ਨਾ ਸਤ ਸੰਗਤ ਜੀ ਜ਼ਿਆਦੇ ਵਧੇਗੀ। ਉਮਰ ਘਟਦੀ ਹੈ ਤੇ ਤ੍ਰਿਸ਼ਨਾ ਵਧਦੀ ਹੈ। ਅੰਤ ਨੂੰ ਅਖੀਰ ਆ ਜਾਂਦਾ, ਲੇਕਿਨ ਮਨ ਨਾ ਟਿਕ ਗਿਆ। ਇਸੇ ਨੂੰ ਸਤ ਸੰਗਤ ਜੀ ਐਸੇ ਮਨ ਦੇ ਪ੍ਰਵਾਹ ਨੂੰ ਗੁਰਬਾਣੀ ਵੱਲ ਸਤ ਸੰਗਤ ਜੀ ਇਹਦੇ ਪ੍ਰਵਾਹ ਨੂੰ ਲਾਉਣਾ ਹੈ। ਮਨ ਨੂੰ ਸਤ ਸੰਗਤ ਜੀ ਮਾਰ ਨਹੀਂ ਕੋਈ ਸਕਦਾ।
ਮਨ ਕੋ ਮਾਰ ਕਹੋ ਕਿਸ ਤਾਰੈ। ਜੇ ਮਨ ਹੀ ਮਰ ਗਿਆ ਤਾਂ ਤਾਰੋਗੇ ਕਿਹਨੂੰ? ਮਨ ਨੂੰ ਸਤ ਸੰਗਤ ਜਿੱਧਰ ਹੁਣ ਸੰਸਾਰ ਦੀ ਮਾਇਆ ਵੱਲ ਇਹਦਾ ਪ੍ਰਵਾਹ ਚੱਲਿਆ ਹੋਇਆ ਨਾ, ਇਹਨੂੰ ਉਧਰੋਂ ਉਲਟਾ ਕੇ ਗੁਰੂ ਕੀ ਸਿਮਰਨ ਵੱਲ ਸਤ ਸੰਗਤ ਦੇ ਪ੍ਰਵਾਹ ਨੂੰ ਲਾਉਣਾ, ਇੰਨਾ ਹੀ ਫਰਕ ਹੈ। ਬਹੁਤ ਸਾਰੇ ਸਤ ਸੰਗਤ ਜੀ ਸਾਧੂ ਰਿਖੀ ਮੁਨੀ ਹੋਏ, ਆਪੋ ਆਪਣੇ ਸਤ ਸੰਗਤ ਜੀ ਤਜਰਬੇ ਪ੍ਰਗਟ ਕਰਦੇ ਰਹੇ। ਜਲਣ ਵਰਗੇ ਗੁਰਮੁਖ ਹੋਏ, ਕਹਿੰਦੇ ਮਨ ਜਲਣਾ ਰੱਬ ਦਾ ਕੀ ਪਾਉਣਾ, ਇਧਰੋਂ ਪੁੱਟਣਾ ਇਧਰੋਂ ਲਾਉਣਾ। ਪੁੱਟਣਾ ਲਾਉਣਾ ਕਿਹੜਾ ਸੁਖਾਲਾ ਹੈ? ਸੋ ਖਾਲਸਾ ਜੀ, ਮਾਇਆ ਵੱਲੋਂ ਬਿਰਤੀ ਉਲਟਾ ਕੇ ਬਾਣੀ ਵੱਲ ਲਾਉਣੀ ਬਹੁਤ ਔਖੀ ਹੈ, ਪਰ ਇਸੇ ਕਰਕੇ ਹੱਥ ਜੋੜ ਜੋੜ ਬੇਨਤੀਆਂ ਕਰੀਦੀਆਂ, ਕਥਾ ਕੀਰਤਨ ਸੁਣੀਦਾ। ਮਹਾਰਾਜ ਜੀ, ਉਧਰੋਂ ਜਨਮਾਂ ਜਨਮਾਂ ਦੀ ਲੱਗੀ ਹੋਈ ਬਿਰਤੀ ਨੂੰ ਉਖੇੜ ਦਿਓ, ਆਪ ਦੇ ਵੱਲ ਲਾ ਲਓ, ਜਿਸ ਕਰਕੇ ਮਨ ਦਾ ਪ੍ਰਵਾਹ ਪਦਾਰਥਾਕਾਰ ਦੀ ਥਾਂ ਵਿਸ਼ਿਆਕਾਰ ਜਿਹੜੀ ਬਿਰਤੀ ਹੈ, ਉਹ ਸਾਡੀ ਸਿਮਰਨ ਭਜਨ ਦੇ ਪ੍ਰਵਾਹ ਚ ਆਤਮ ਵਿਸ਼ੈਣੀ ਔਰ ਨਿਰਮਲ ਬੁੱਧੀ ਭਉ ਭਗਤੀ ਵਾਲੀ ਹੋ ਜਾਵੇ, ਵਿਸ਼ੇ ਦੀ ਮਲੀਨਤਾ ਨਾ ਰਹੇ। ਐਸੇ ਖਾਲਸਾ ਜੀ ਮਨ ਦੀ ਇਕਾਗਰਤਾ ਬਹੁਤ ਹੀ ਔਖੀ ਹੈ। ਬੜੇ ਬੜੇ ਪ੍ਰਸੰਗ ਆਉਂਦੇ, ਪਾਰਸਨਾਥ ਵਰਗੇ ਚਿਖਾ ਬਣਾ ਕੇ ਸੜ ਕੇ ਮਰ ਗਏ ਕਟਾਖ ਰਾਜ ਤੀਰਥ ਤੇ, ਸ਼ਿਵਜੀ ਦਾ ਅਵਤਾਰ ਸੀ, ਲੇਕਿਨ ਮਨ ਨਾ ਉਹਦੇ ਵੱਸ ਹੋਇਆ। ਭਰਥਰੀ ਨੇ ਕਿਹਾ, ਮਨ ਰਿਪ ਜੀਤਾ ਸਭ ਰਿਪ ਜੀਤੇ, ਮਨ ਰਿਪ ਜੀਤਾ ਸਭ ਰਿਪ ਜੀਤੇ। ਜੇ ਮਨ ਦੁਸ਼ਮਣ ਜਿਉਂਦਾ ਤਾਂ ਸਾਰੇ ਹੀ ਦੁਸ਼ਮਣ ਜਿਉਂਦੇ ਆ, ਜੇ ਮਨ ਦੁਸ਼ਮਣ ਜਿੱਤ ਲਿਆ ਤਾਂ ਸਾਰੇ ਹੀ ਦੁਸ਼ਮਣ ਜਿੱਤ ਲਏ ਹਨ। ਸੋ ਖਾਲਸਾ ਜੀ, ਐਸ ਗੁਰੂ ਘਰ ਦੀ ਸੰਗਤ ਦੇ ਅੰਦਰ ਏਡਾ ਵੱਡਾ ਪ੍ਰਤਾਪ ਹੈ। ਸਤਿਗੁਰੂ ਜੀ ਗੁਰਬਾਣੀ ਦੇ ਆਸਰੇ ਸਹਿਜੇ ਸਤ ਸੰਗਤ ਜੀ ਆਪਾਂ ਨੂੰ ਮਨ ਨੂੰ ਟਿਕਵਾ ਦਿੰਦੇ ਹਨ। ਐਸੇ ਗੁਰਮੁਖ ਸਿੱਖ ਸਤ ਸੰਗਤ ਜੀ ਭਾਈ ਗੋਪਾਲੇ ਨੇ ਇੱਕ ਟੱਕ ਹੋ ਕਰਕੇ ਜਪਜੀ ਸਾਹਿਬ ਸੁਣਾਇਆ ਹੈ। ਅਖੀਰ ਤੇ ਜਾ ਕੇ ਸਤ ਸੰਗਤ ਜੀ ਮਨ ਪਦਾਰਥ ਦਾ ਫੁਰਨਾ ਕਰ ਬੈਠਾ ਕਿ ਘੋੜਾ ਬੜਾ ਸੋਹਣਾ, ਇਹ ਮੈਨੂੰ ਪ੍ਰਾਪਤ ਹੋਵੇ। ਸਤਿਗੁਰੂ ਜੀ ਗੁਰਤਾ ਗੱਦੀ ਦੇਣਾ ਚਾਹੁੰਦੇ ਸੀ, ਜਦ ਹੀ ਫੇਰ ਬੈਠ ਗਏ, ਕਹਿੰਦੇ ਤੂੰ ਕੀ ਖਾਮੀ ਕੀਤੀ ਆ ਭਾਈ, ਅਖੀਰ ਤੇ ਤੂੰ ਸਭ ਸੰਪੂਰਨ ਜਪਜੀ ਸਾਹਿਬ ਸੁੱਧ ਤੇ ਮਨ ਦੀ ਇਕਾਗਰਤਾ ਨਾਲ ਸੁਣਾਇਆ, ਅਖੀਰ ਤੇ ਆ ਕੇ ਕੀ ਸੰਕਲਪ ਕਰ ਬੈਠਾ ਸਿੱਖਾ, ਘੋੜੇ ਕੀ ਚੀਜ਼ ਨੇ, ਤੈਨੂੰ ਤਾਂ ਅਸੀਂ ਗੁਰਤਾ ਗੱਦੀ ਦੇਣ ਲੱਗੇ ਸੀ। ਐਡਾ ਵੱਡਾ ਮਹਾਤਮ ਸਤ ਸੰਗਤ ਜੀ ਗੁਰਬਾਣੀ ਦਾ ਹੈ। ਸੋ ਜਦੋਂ ਵੀ ਗੁਰਬਾਣੀ ਪੜ੍ਹੀਏ, ਕੱਲੀ ਗੁਰਬਾਣੀ ਕੀ, ਜਦੋਂ ਕੋਈ ਕੰਮ ਕਰਾਂਗੇ ਹੰਗ ਤਾਂ ਮਨ ਜ਼ਰੂਰ ਧਾਰੇਗਾ।
ਜ਼ਿਮੀਂਦਾਰ ਹੈ, ਸਾਰਾ ਦਿਨ ਹਲ ਵਾਹੁੰਦਾ ਹੈ, ਆ ਕੇ ਘਰਦਿਆਂ ਨੂੰ ਪੁਰਾਣੀ ਚੱਕ ਚੱਕ ਕੇ ਰੋਹਬ ਦਿੰਦਾ, ਮੈਂ ਹਲ ਵਾਹੁੰਦਾ ਸਾਰਾ ਦਿਨ ਦਾ, ਮੇਰੇ ਗਿੱਟੇ ਮੁੜ ਗਏ। ਉਹ ਬਲਦਾਂ ਨੇ ਜਿਨ੍ਹਾਂ ਨੇ ਖਿੱਚਿਆ, ਉਹਨਾਂ ਨੇ ਵੀ ਕਦੇ ਹੰਕਾਰ ਧਾਰਿਆ? ਕੋਈ ਦਿਹਾੜੀ ਨਹੀਂ ਲਈ, ਪੱਠੇ ਵਿਚਾਰਿਆਂ ਨੇ ਖਾਧੇ ਨੇ, ਹਲ ਖਿੱਚਿਆ, ਆਂਦਰਾਂ ਅੰਦਰ ਅੰਦਰ ਆ ਗਈਆਂ। ਉਹ ਤਾਂ ਹਥੀਲੀ ਫੜੀ ਫਿਰਦਾ ਜਿਹੜਾ ਮਗਰ, ਉਹ ਹੰਕਾਰੀ ਬਣਿਆ ਫਿਰਦਾ ਕਿ ਮੈਂ ਹੀ, ਮੇਰੇ ਸਿਰ ਤੇ ਹੀ ਸਾਰਾ ਟੱਬਰ ਖਾਂਦਾ, ਮੈਂ ਹਾਲੀ ਆ। ਲੇਕਿਨ ਜਿਨ੍ਹਾਂ ਵਿਚਾਰਿਆਂ ਨੇ ਸਤ ਸੰਗਤ ਜੀ ਕੜਬ ਚੱਬ ਕੇ ਖੁਰਣੀਆਂ ਤੇ ਖੜ ਜਾਣਾ, ਸਾਰੀ ਜ਼ਿੰਦਗੀ ਹਾਲੀ ਤਾਂ ਉਹ ਨੇ, ਪਰ ਉਹਨਾਂ ਨੇ ਹੰਗਤਾ ਤਾਂ ਨਹੀਂ ਧਾਰੀ। ਹੰਗਤਾ ਹੀ ਦੁੱਖ ਰੂਪ ਹੈ ਸਤ ਸੰਗਤ ਜੀ। ਸੋ ਦੁਨੀਆ ਦੇ ਉੱਤੇ ਐਸੇ ਸਤ ਸੰਗਤ ਜੀ ਜੀਵ ਨੇ ਜਿਹੜੇ ਮਾੜਾ ਕੰਮ ਕਰਕੇ ਵੀ ਹੰਗਤਾ ਧਾਰਦੇ ਆ। ਹਉਮੈ ਤਾਂ ਇਹੀ ਜੀ ਸਤ ਸੰਗਤ ਜੀ ਬਲਾ ਹੈ, ਜੇ ਕੋਈ ਪਾਪ ਕਰਮ ਕਰ ਲਈਏ ਨਾ ਫੇਰ ਵੀ ਕਹਿੰਦਾ ਹੈ ਦੇਖਿਆ ਫਲਾਣਾ ਖੂਨ, ਜੇ ਮੈਂ ਨਾ ਹੁੰਦਾ ਉਹਨਾਂ ਤੋਂ ਨਹੀਂ ਸੀ ਹੋਣਾ। ਸੂਰਮਤਾਈ ਜਣਾਉਂਦਾ ਮਾੜਾ ਕੰਮ ਕਰਕੇ। ਉਹ ਡਾਕਾ ਮੈਂ ਸੀ ਵਿੱਚ ਤਾਂ ਵੱਜ ਗਿਆ, ਨਹੀਂ ਤਾਂ ਪੁਲਿਸ ਨੇ ਫੜ ਲੈਣੇ ਸੀ। ਉਹ ਮਾੜਾ ਕੰਮ ਕਰਕੇ ਵੀ ਹੰਗਤਾ ਧਾਰਦਾ ਹੈ, ਇਹੋ ਜਿਹਾ ਗਿਆਨੀ ਜੀਵ ਹੈ। ਚੰਗਾ ਕੰਮ ਕਰਕੇ ਤਾਂ ਕਦੇ ਹੀ ਲੁਕਦਾ ਨਹੀਂ, ਜਦੇ ਹੀ ਕਦੇ ਰਸੀਦਾਂ ਕਟਾਉਂਦਾ, ਕਦੇ ਪੱਥਰ ਦੇਖਦਾ ਗੁਰਦੁਆਰੇ ਤੇ ਮੇਰਾ ਨਾਮ ਲਿਖਿਆ ਗਿਆ ਕਿ ਨਹੀਂ। ਸੋ ਐਸੀ ਸਤ ਸੰਗਤ ਜਿਹੜੀ ਹੰਗਤਾ ਹੈ, ਇਹ ਗੁਰਸਿੱਖ ਜਿਹੜਾ ਸਿਆਣੇ ਨੇ ਉਹ ਨੇੜੇ ਨਹੀਂ ਆਉਣ ਦਿੰਦੇ ਕਦੇ ਵੀ। ਜਦੋਂ ਗੁਰਬਾਣੀ ਪੜ੍ਹੀਏ, ਮਹਾਂਪੁਰਖ ਵੀ ਦਰਸਾਇਆ ਕਰਦੇ ਕਿ ਕਦੇ ਇਹ ਨਹੀਂ ਸਮਝਣਾ ਚਾਹੀਦਾ ਕਿ ਅਸੀਂ ਪੜ੍ਹਦੇ ਹਾਂ, ਗੁਰੂ ਸਾਹਿਬ ਵੱਲੋਂ ਆਵਾਜ਼ ਸਮਝਣੀ ਚਾਹੀਦੀ ਹੈ ਕਿ ਗੁਰੂ ਸਾਹਿਬ ਬਾਣੀ ਕਿਰਪਾ ਕਰਕੇ ਮੈਨੂੰ ਆਵਾਜ਼ ਦੇ ਰਹੇ ਨੇ, ਮੈਂ ਕੰਨਾਂ ਨਾਲ ਸੁਣਾ। ਜਿਵੇਂ ਆਪਾਂ ਇੱਕ ਦੂਜੇ ਭਾਈ ਦਾ ਆਵਾਜ਼ ਸੁਣ ਕਰਕੇ ਕੰਨਾਂ ਨਾਲ ਸੁਣਦੇ ਨੇ, ਆਪਣੇ ਕੰਨ ਆਪਣੀ ਰਸਨਾ ਤੋਂ ਉਚਾਰਿਆ ਆਪਣੇ ਕੰਨਾਂ ਨਾਲ ਸੁਣਨਾ ਚਾਹੀਏ। ਦੇਖੋ ਤਾਂ ਮਨ ਇਕਾਗਰ ਹੁੰਦਾ ਕਿ ਨਹੀਂ। ਜਦੋਂ ਆਪਾਂ ਆਪਣੀ ਰਸਨਾ ਤੋਂ ਉਚਾਰਦੇ ਹਾਂ, ਉਦੋਂ ਸੱਚ ਜੀ ਉਚਾਰੀ ਜਾਂਦੇ ਹਾਂ, ਆਪਣੇ ਕੰਨਾਂ ਨਾਲ ਨਹੀਂ ਸੁਣਦੇ। ਜੇ ਆਪਣੇ ਕੰਨ ਤਾਂ ਕੋਲੇ ਹੀ ਨੇ, ਉਹ ਤਾਂ ਵਿਹਲੇ ਹੀ ਨੇ। ਜੇ ਆਪਣੀ ਰਸਨਾ ਤੋਂ ਨਿਕਲੇ ਹੋਏ ਸ਼ਬਦ ਆਪਣੇ ਕੰਨ ਸੁਣਨ ਲੱਗ ਜਾਣ ਖਾਲਸਾ ਜੀ, ਫਿਰ ਮਨ ਨੂੰ ਦੇਰ ਨਹੀਂ ਲੱਗਦੀ ਇਕਾਗਰ ਹੋਣ ਵਾਸਤੇ। ਨਾਲੇ ਹੰਗਤਾ ਨਹੀਂ ਰਹਿੰਦੀ। ਵਕਤੇ ਨੂੰ ਤਾਂ ਹੰਗਤਾ ਹੋਊ, ਮੈਂ ਸੋਹਣਾ ਬਕਤਬ ਕਰਨਾ ਜਾਣਦਾ, ਮੈਂ ਗਿਆਨੀ ਧਿਆਨੀ, ਮੈਂ ਰਾਗੀ, ਮੈਂ ਸੰਤ। ਲੇਕਿਨ ਸਰੋਤੇ ਨੂੰ ਤਾਂ ਕੋਈ ਹੰਗਤਾ ਨਹੀਂ। ਐਵੇਂ ਸਤ ਸੰਗਤ ਜੀ ਤਾਂ ਨਹੀਂ ਵਕਤਿਆਂ ਨਾਲ ਸਰੋਤਿਆਂ ਦੀ ਭਗਤ ਵੀ ਜਾਣੇ ਜ਼ਿਆਦੇ ਮੰਨੀ। ਉਹਨਾਂ ਨੂੰ ਕੋਈ ਚਿੰਤਾ ਨਹੀਂ ਵੀ ਭੁੱਲ ਨਾ ਜਾਈਏ। ਵਕਤ ਨੂੰ ਤਾਂ ਸੌ ਜੇ ਮੈਂ ਭੁੱਲ ਗਿਆ ਤਾਂ ਮੇਰੀ ਹੱਦ ਕੀ ਨਾ ਹੋ ਜਾਵੇ ਕਿਤੇ। ਜੇ ਹਉਮੈ ਹੋਊ ਤਾਂ ਹਦਕ ਤੋਂ ਡਰੇਗਾ, ਇਹ ਕਾਹਦੀ ਹਦਕ ਹੈ? ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਸੰਗਤ ਸਤ ਸੰਗਤ ਜੀ ਗੁਰੂ ਕਾ ਰੂਪ ਹੈ, ਬਕਤਾ ਗੁਰੂ ਕਾ ਰੂਪ ਕੱਲਾ ਨਹੀਂ ਹੈ। ਇਹ ਭਾਵਨਾ ਧਾਰ ਕੇ ਸੰਗਤ 'ਚ ਬੈਠੇ ਸਤ ਸੰਗਤ ਜੀ, ਬੱਚਾ ਆਪਦੇ ਮਾਂ-ਬਾਪ ਦੀ ਗੋਦ ਵਿੱਚ ਤੋਤਲੇ ਬਚਨ ਬੋਲਦਾ, ਮਾਂ-ਬਾਪ ਨੂੰ ਉਹੀ ਸੋਹਣੇ ਲੱਗਦੇ ਨੇ। ਉਹਨਾਂ ਨੇ ਕਦੇ ਕਿਹਾ ਤੂੰ ਵਿਆਕਰਨ ਪੜ੍ਹ ਕੇ ਆ, ਫੇਰ ਸੁੱਧ ਬੋਲੀਂ, ਤੈਨੂੰ ਤਾਂ ਚੰਗਾ ਲੱਗੇਗਾ? ਉਹਦੇ ਤੋਤਲੇ ਬੋਲ ਹੀ ਸਤ ਸੰਗਤ ਜੀ ਮਾਂ-ਬਾਪ ਘੜੀ ਘੜੀ ਕਹਿੰਦੇ ਬੋਲ। ਇਸੇ ਤਰ੍ਹਾਂ ਖਾਲਸਾ ਜੀ ਸੰਗਤ ਗੁਰੂ ਕਾ ਰੂਪ ਹੈ। ਸੰਗਤ ਦੇ ਵਿੱਚ ਕੁਝ ਬਣ ਕੇ ਨਾ ਆਵੇ ਜਿਹਨੇ ਇੱਥੇ ਕੋ ਖੱਟਣਾ ਹੈ। ਜਿੱਦਣ ਬਣ ਗਿਆ ਉਦਣ ਹੀ ਸਮਝੋ ਮਨ ਤਾਂ ਇਕਾਗਰ ਕੀ ਸਤ ਸੰਗਤ ਜੀ ਸ਼ਾਂਤੀ ਨਹੀਂ ਮਨ ਦੇ ਅੰਦਰ ਹੈ। ਸੋ ਗੁਰਸਿੱਖੋ, ਕਰੋ ਵਿਚਾਰ, ਆਓ ਕਥਾ ਦਾ ਰਸ ਮਾਣੀਏ। ਆਪ ਜੀ ਦੇ ਪਾਸ ਸਤ ਸੰਗਤ ਜੀ ਸੰਗਤਾਂ ਅਨੇਕਾਂ ਦਿਦਾਰੇ ਕਰਕੇ ਤਰਦੀਆਂ ਹਨ। ਇਹ ਗੁਰਸਿੱਖ ਨੂੰ ਮਹਾਰਾਜ ਨੇ ਘੋੜਾ ਬਖਸ਼ਿਆ ਹੈ, ਨਾਲੇ ਜੰਮਣ ਮਰਨ ਮੇਟ ਦਿੱਤਾ, ਨਾਲੇ ਸਿੱਖਾਂ ਨੂੰ ਅੱਗੇ ਵਾਸਤੇ ਸਿੱਖਿਆ ਦੇ ਦਿੱਤੀ ਰਹਿੰਦੀ ਦੁਨੀਆ ਤੱਕ। ਲਓ ਭਾਈ, ਜਪਜੀ ਸਾਹਿਬ ਬਾਣੀ ਬ੍ਰਹਮ ਗਿਆਨ ਦੀ ਦਾਤੀ ਹੈ, ਬ੍ਰਹਮ ਗਿਆਨ ਦਾ ਖਜ਼ਾਨਾ ਇਹਦੇ ਵਿੱਚ ਭਰਪੂਰ ਹੈ। ਗੁਰਮੁਖ ਕਦੇ ਵੀ ਸਿੱਖ ਗੁਰੂ ਕਾ ਹੋਇ ਗਇਓ ਜਪਜੀ ਕੰਠ ਨਾ ਕੀਨ, ਤੁੰਦਲ ਬਿਨ ਤੁਹ ਕਾਮ ਕਿਆ ਤੈਸੇ ਸਿੱਖ ਕੋ ਚੀਨ। ਸਿੱਖ ਤਾਂ ਗੁਰੂ ਕਾ ਬਣ ਗਿਆ, ਜਪਜੀ ਸਾਹਿਬ ਚੇਤੇ ਨਹੀਂ ਕੀਤਾ, ਉਹ ਤਾਂ ਕਹਿੰਦੇ ਚੌਲਾਂ ਦੇ ਫੂਸ ਵਰਗਾ ਤੁਰਿਆ ਫਿਰਦਾ ਉੜਦਾ, ਉਹ ਕਿਸੇ ਕੰਮ ਨਹੀਂ ਹੈ ਫੂਸ। ਜਿੰਨਾ ਚਿਰ ਵਿੱਚ ਚੌਲ ਹੁੰਦੇ ਆ ਉਹਨੂੰ ਸਾਂਭ ਸਾਂਭ ਕੇ ਰੱਖਦੇ ਆ ਫੂਸ ਨੂੰ, ਜੇ ਚੌਲ ਨਿਕਲ ਜਾਣ ਫੂਸ ਕਿਸੇ ਵੀ ਕੰਮ, ਗਧੇ ਵੀ ਨਹੀਂ ਖਾਂਦੇ ਉਸ ਨੂੰ। ਇਹੋ ਜਿਹਾ ਭਾਈ ਸਾਡਾ ਫੋਕਾ ਸਿੱਖ ਹੈ। ਜੇ ਕਹੀਏ ਚੇਤੇ ਨਹੀਂ ਹੁੰਦਾ, ਅੱਗੇ ਮਾਈਆਂ ਵੀ ਅਨਪੜ੍ਹ ਹੁੰਦੀਆਂ, ਬਾਬੇ ਵੀ ਅਨਪੜ੍ਹ ਹੁੰਦੇ, ਬਜ਼ੁਰਗ ਬੋਲੀਆਂ ਕਿੰਨੀਆਂ ਚੇਤੇ ਕਰ ਲੈਂਦੇ, ਗੀਤ ਕਿੰਨੇ ਚੇਤੇ ਕਰ ਲੈਂਦੀਆਂ ਮਾਈਆਂ, ਸਾਰਾ ਦਿਨ ਨਾ ਮੁੱਕਣ ਦਿੰਦੀਆਂ। ਉਹ ਕਿਵੇਂ ਚੇਤੇ ਹੋ ਜਾਂਦੇ ਸੀ? ਤੁਕ ਤੁਕ ਬਾਣੀ ਦੀ ਵੀ ਪੰਕਤੀ ਸਤ ਸੰਗਤ ਜੀ ਚੇਤੇ ਹੋ ਸਕਦੀ ਹੈ। ਜਿਉਂ-ਜਿਉਂ ਰੁਚੀ ਨਾਲ ਸਤ ਸੰਗਤ ਜੀ ਸੁਣਾਂਗੇ, ਤਿਉਂ-ਤਿਉਂ ਬਾਣੀ ਚੇਤੇ ਹੁੰਦੀ ਜਾਂਦੀ ਹੈ। ਸੁਖਮਨੀ ਸਾਹਿਬ ਤੱਕ ਵੀ ਅਨਪੜ੍ਹ ਗੁਰਮੁਖ ਚੇਤੇ ਕਰ ਲੈਂਦੇ। ਜਿਉਂ-ਜਿਉਂ ਆਪਾਂ ਸੁਣਾਂਗੇ, ਤਿਉਂ-ਤਿਉਂ ਗੁਰੂ ਸਾਹਿਬ ਕਿਰਪਾ ਵੀ ਕਰ ਦਿੰਦੇ ਨੇ ਸਤ ਸੰਗਤ ਜੀ। ਪੈਸਾ ਗੰਠ, ਬਾਣੀ ਕੰਠ। ਸੋ ਗੁਰਸਿੱਖੋ, ਜਿਸ ਪ੍ਰਕਾਰ ਅੱਗੇ ਕਥਾ ਆ ਰਹੀ ਹੈ, ਇਹ ਸੰਗਤਾਂ ਘੋੜੇ ਅਰਪ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਕੇ ਅੰਮ੍ਰਿਤਸਰ ਨੂੰ ਸਤ ਸੰਗਤ ਜੀ ਤੀਰਥ ਯਾਤਰਾ ਤੇ ਪਹੁੰਚੇ ਹੈ। ਬਾਬਾ ਬੁੱਢਾ ਸਾਹਿਬ ਜੀ ਨੂੰ ਸਾਰੀ ਖਬਰ ਦੇਣਗੇ ਛੇਵੇਂ ਪਾਤਸ਼ਾਹ ਦੀ। ਜਿਸ ਪ੍ਰਕਾਰ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਗੁਰਮੁਖ ਗੁਰਸਿੱਖ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆ ਰਹੇ ਨੇ ਖਾਲਸਾ ਜੀ, ਨਾਲੇ ਰਾਜੀ ਖੁਸ਼ੀ ਪੁੱਛਣ ਦੀ ਇੱਛਾ ਹੈ ਕਿ ਜੰਗ ਹੋਇਆ, ਬਹੁਤ ਸਾਰੇ ਸਿੱਖ ਸ਼ਹੀਦ ਹੋ ਗਏ ਨੇ। ਇਹ ਸਾਰੀ ਸਤ ਸੰਗਤ ਜੀ ਮਿਲ ਕੇ ਗੁਰਸਿੱਖ ਵਿਚਾਰ ਕਰਨਗੇ। ਜੋ ਕਥਾ ਆ ਰਹੀ ਆਪ ਸੁਣੋ।
ਦੋਹਰਾ। ਹੈ ਅਕੋਰ ਗਨ ਦੇ ਕਰ।
ਬਹੁਤ ਸਾਰੀਆਂ ਸੰਗਤਾਂ ਭੇਟਾ ਕਰਕੇ ਛੇਵੇਂ ਪਾਤਸ਼ਾਹ ਨੂੰ।
ਸੰਗਤ ਗਈ ਬਸਾਲ।
ਸੰਗਤ ਭਾਈ ਚਲੀ ਗਈ, ਵਾਪਸ ਮੁੜੀ।
ਜਾਇ ਇਸਨਾਨੇ ਸੁਧਾਸਰ।
ਜਾ ਕੇ ਅੰਮ੍ਰਿਤਸਰ ਇਸ਼ਨਾਨ ਕੀਤਾ ਸੋਹਣੇ ਸਥਾਨ ਤੀਰਥ ਤੇ।
ਦੇਖਤ ਭਏ ਨਿਹਾਲ।
ਦੇਖ ਕੇ ਦਰਸ਼ਨ ਨਿਹਾਲ ਹੋ ਗਏ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾ ਤੂੰ ਸੋਹਿਆ।
ਚੌਪਈ। ਤੀਰਥ ਤਰਨ ਤਾਰਨ ਪੁਨ ਗਏ।
ਉਸ ਤੋਂ ਬਾਅਦ ਤਰਨ ਤਾਰਨ ਸਾਹਿਬ ਤੀਰਥ ਤੇ ਪਹੁੰਚੇ।
ਤਾਂ ਇਸ਼ਨਾਨ ਕਰਤ ਸਭ ਭਏ।
ਸਾਰੇ ਗੁਰਸਿੱਖ ਇਸ਼ਨਾਨ ਕਰਦੇ ਪਏ।
ਤੈ ਸੰਗਤ ਨੇ ਹਿਰਦੇ ਵਿਚਾਰਾ।
ਸਾਰੀ ਸੰਗਤ ਨੇ ਤਰਨ ਤਾਰਨ ਸਾਹਿਬ ਇਸ਼ਨਾਨ ਕਰਕੇ ਵਿਚਾਰ ਕੀਤੀ
ਬਿਰਧ ਸਾਹਿਬ ਗੁਰ ਸਿੱਖ ਉਦਾਰਾ।
ਕਿ ਸਭ ਤੋਂ ਵੱਡੇ ਮੁਖੀ ਸਿੱਖ ਬਾਬਾ ਬੁੱਢਾ ਸਾਹਿਬ ਜੀ ਹਨ, ਗੁਰੂ ਨਾਨਕ ਦੇਵ ਜੀ ਤੋਂ ਬਰੋਸਾਏ ਹੋਏ, ਇੱਥੇ ਨੇੜੇ ਹੀ ਰਹਿੰਦੇ ਆ, ਚਲੋ ਆਪਾਂ ਉਹਨਾਂ ਦੇ ਵੀ ਦਰਸ਼ਨ ਕਰੀਏ ਬ੍ਰਹਮ ਗਿਆਨੀਆਂ ਦੇ।
ਜਿਸ ਕੋ ਬਚਨ ਪਾਏ ਗੁਰ ਜਨਮੇ।
ਜਿਨ੍ਹਾਂ ਦੇ ਮਹਾਬਾਕ ਦੁਆਰਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਵਤਾਰ ਹੋਇਆ ਹੈ।
ਸ੍ਰੀ ਹਰਿ ਗੋਬਿੰਦ ਬਿਦਤ ਸਭਨ ਮੈਂ।
ਪ੍ਰਗਟੀ ਗੁਰੂ ਹਰਗੋਬਿੰਦ ਸਾਹਿਬ ਜੀ ਹਨ ਸਾਰੇ ਸੰਸਾਰ ਵਿੱਚ। ਇਹ ਸਭ ਵਰ ਬਾਬਾ ਬੁੱਢਾ ਜੀ ਦੇ ਦਿੱਤੇ ਹੋਏ ਹਨ।
ਇਹਾਂ ਨਿਕਟ ਤੇ ਦਰਸ਼ਨ ਕਰੋ।
ਚਲੋ ਇੱਥੇ ਨੇੜੇ ਹੀ ਕਹਿੰਦੇ ਬੀੜ ਵਿੱਚ ਰਹਿੰਦੇ ਆ, ਦਰਸ਼ਨ ਕਰੀਏ।
ਜਾਨੋ ਤਿਸੇ ਗੁਰੂ ਸਮਸਰੋ।
ਉਹਨਾਂ ਨੂੰ ਸਿੱਖ ਗੁਰੂ, ਗੁਰੂ ਸਿੱਖ, ਜਿਹੜਾ ਬ੍ਰਹਮਵੇਤਾ ਹੈ ਉਹ ਗੁਰੂ ਕਾ ਸਤਸੰਗ ਜੀ ਰੂਪ ਹੀ ਹੈ, ਗੁਰੂ ਨਹੀਂ ਗੁਰੂ ਕਾ ਰੂਪ ਹੈ। ਹਰ ਹਰ ਜਨ ਦੁਈ ਏਕ ਹੈ, ਬਿਵਚਾਰ ਕਛ ਨਾ ਹੈ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੇ ਸਮਾਹੇ। ਉਸ ਨੂੰ ਗੁਰੂ ਸਦਾਉਣ ਦੀ ਆਗਿਆ ਨਹੀਂ, ਲੇਕਿਨ ਹੈ ਗੁਰੂ ਦਾ ਰੂਪ ਸਿੱਖ। ਇਤਨਾ ਸਤ ਸੰਗਤ ਜੀ ਸਮਝ ਲੈਣਾ। ਜਿਸ ਪ੍ਰਕਾਰ ਸਤ ਸੰਗਤ ਜੀ ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲਕ ਲਾਲੀ। ਜੇ ਕੋਈ ਪੁੱਛੇ ਬਈ ਨਾਮ ਜਪਣ ਦਾ ਫਲ ਕੀ ਮਿਲੂ, ਦਰਿਆ ਦੇ ਪਾਣੀ ਨੂੰ ਨੱਠਣ ਦਾ ਫਲ ਕੀ ਮਿਲੂ, ਸਮੁੰਦਰ ਦਾ ਰੂਪ ਧਾਰ ਜੂ। ਜੇ ਆਪਾਂ ਭਉ ਭਗਤੀ ਦੇ ਪ੍ਰਭਾਵ ਵਿੱਚ ਨੱਠੂਗਾ ਮਨ ਸਤ ਸੰਗਤ ਜੀ, ਸਿਮਰਨ ਭਜਨ ਦੇ ਪ੍ਰਭਾਵ ਵਿੱਚ, ਤਾਂ ਕਿੱਥੇ ਪਹੁੰਚੂ? ਬ੍ਰਹਮ ਰੂਪ ਸਮੁੰਦਰ ਚ ਲੀਨ ਹੋ ਜਾਵੇਗਾ। ਜਿਨ੍ਹਾਂ